ਹਾਂਜੀ, ਸਵਾਗਤ ਕਰਦੇ ਹਾਂ ਜੀ ਅੱਜ ਦੀ ਵੀਡੀਓ ਵਿੱਚ। ਤੇ ਜਿਹੜੀ ਅੱਜ ਦੀ ਵੀਡੀਓ ਮੈਂ ਤੁਹਾਡੇ ਸਾਹਮਣੇ ਰੱਖਣੀ ਆ ਗੱਲਬਾਤ, ਉਹ ਇਹ ਆ ਕਿ ਥੋੜ੍ਹੇ ਕੁ ਦਿਨ ਪਹਿਲਾਂ ਇੱਕ ਫਿਲਮ ਜਿਹੜੀ ਆ, ਉਹਦਾ ਟ੍ਰੇਲਰ ਰਿਲੀਜ਼ ਹੋਇਆ, ਬਾਲੀਵੁੱਡ ਫਿਲਮ ਆ। ਤੇ ਫਿਲਮ ਕਿਹਦੀ ਆ? ਥੋੜ੍ਹੇ ਕੁ ਦਿਨ ਪਹਿਲਾਂ ਚਪੇੜਾਂ ਵਾਲੀ ਮੈਡਮ, ਜਿਹਨੂੰ ਚਪੇੜਾਂ ਪਈਆਂ ਸੀ ਸਾਡੀ ਪੰਜਾਬਣ ਨੇ, ਸਾਡੀ ਪੰਜਾਬ ਦੀ ਧੀ ਨੇ ਚਪੇੜਾਂ ਮਾਰੀਆਂ ਸੀ ਜਿਹਦੇ, ਤੇ ਉਹਨੇ ਹੁਣ ਫੇਰ ਚਿਚੜੀ ਛੇੜਤੀ ਆ, ਆਪਣੀ ਫਿਲਮ ਲੈ ਕੇ ਆ ਰਹੀ ਆ ਐਮਰਜੈਂਸੀ। ਸਿੱਖਾਂ ਦੀ ਹੋਂਦ ਦੇ ਉੱਤੇ ਮੈਂ ਕਹਿ ਸਕਦਾ ਕਿ ਉਹਨੇ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ ਆ ਜਾਂ ਕਹਿ ਦਈਏ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਆ। ਟ੍ਰੇਲਰ ਦੇ ਵਿੱਚ ਇੱਕ ਸਿੰਘ ਦਾ ਰੋਲ ਕਰਵਾਇਆ ਗਿਆ। ਹੁਣ ਇੰਨਾ ਨਹੀਂ ਪਤਾ ਕਿ ਉਹ ਸੰਤ ਭਿੰਡਰਾਂ ਵਾਲਿਆਂ ਦਾ ਰੋਲ ਆ ਜਾਂ ਕਿਸੇ ਹੋਰ ਦਾ। ਉਹ ਜਿਹੜਾ ਵਾ ਸਿੱਖ ਜਿਹੜਾ ਰੋਲ ਕਰ ਰਿਹਾ ਫਿਲਮ ਦੇ ਵਿੱਚ, ਮਤਲਬ ਕਿ ਉਹ ਕਹਿ ਰਿਹਾ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਤੇ ਸਾਨੂੰ ਖਾਲਿਸਤਾਨ। ਔਰ ਮੈਂ ਇੱਕ ਗੱਲ ਕਹਿ ਦਿੰਦਾ, ਮੈਂ ਕਾਫੀ ਸਮੇਂ ਤੋਂ ਭਿੰਡਰਾਂ ਵਾਲਿਆਂ, ਸੰਤ ਭਿੰਡਰਾਂ ਵਾਲਿਆਂ ਦੀਆਂ ਕਿਤਾਬਾਂ ਮਤਲਬ ਪੜ੍ਹ ਰਿਹਾ ਵਾਂ ਤੇ ਜਾਂ ਮੈਂ ਕਿਤੋਂ ਸੁਣਿਆ ਵੀ ਆ ਗੱਲਾਂ, ਹਨਾ, ਲੈਕਚਰ ਉਹਨਾਂ ਦੇ ਸੁਣੇ ਆ। ਜਿੰਨਾ ਵੀ ਮੈਨੂੰ ਨੌਲੇਜ ਆ ਆਪਣੇ ਕਹੇ ਮੁਤਾਬਕ, ਮੈਂ ਗਲਤ ਨਾ ਹੋਵਾਂ, ਕਿਤੇ ਵੀ ਸੰਤਾਂ ਨੇ ਇਹ ਗੱਲ ਨਹੀਂ ਕਹੀ ਕਿ ਸਾਨੂੰ ਖਾਲਿਸਤਾਨ ਚਾਹੀਦਾ ਹੀ ਚਾਹੀਦਾ। ਹਾਂ, ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਆ ਕਿ ਜੇ ਸਾਨੂੰ ਸਰਕਾਰ ਸਾਡਾ ਦੇਸ਼ ਦਊਗੀ, ਅਸੀਂ ਨਾਂਹ ਨਹੀਂ ਕਰਾਂਗੇ, ਅਸੀਂ ਲਵਾਂਗੇ। ਤੇ ਇਸ ਫਿਲਮ ਦੇ ਵਿੱਚ ਜੋ ਇਸ ਜਨਾਨੀ ਨੇ ਇਹ ਦਿਖਾਇਆ ਗਿਆ ਵਾ ਨਾ, ਬਹੁਤ ਮਨ ਘੜਤ ਫਿਲਮ ਆ। ਤੇ ਮੈਂ ਸਿੱਖ ਜਥੇਬੰਦੀਆਂ ਅਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਫਿਲਮ ਜਿਹੜੀ ਆ ਅਦਰ ਸਟੇਟ 'ਚ ਲੱਗੇ, ਬੇਸ਼ੱਕ ਲੱਗੇ, ਪਰ ਪੰਜਾਬ ਦੇ ਵਿੱਚ ਨਾ ਲੱਗੇ। ਜਿੱਥੇ ਜਿੱਥੇ ਵੀ ਪੰਜਾਬੀ ਵੱਸਦੇ ਆ, ਇਸ ਫਿਲਮ ਦਾ ਵਿਰੋਧ ਕਰੋ। ਜੇ ਇਹ ਲੋਕ ਸਾਡੀ ਫਿਲਮ ਪੰਜਾਬ 1984 ਦਾ ਵਿਰੋਧ ਕਰ ਸਕਦੇ ਆ, ਜੇ ਇਹ ਚਾਰ ਸਾਹਿਬਜ਼ਾਦੇ ਫਿਲਮਾਂ ਦਾ ਵਿਰੋਧ ਕਰ ਸਕਦੇ ਆ, ਜੇ ਇਹ ਕੋਈ ਹੋਰ ਫਿਲਮਾਂ ਜਿੱਦਾਂ ਪੱਤਾ ਪੱਤਾ ਸਿੰਘਾਂ ਦਾ ਵੈਰੀ, ਇੱਕ ਸਾਡਾ ਹੱਕ ਫਿਲਮ ਆਈ ਸੀ, ਉਹਨੂੰ ਬੈਨ ਕਰਤਾ ਸੀ ਇਹਨਾਂ ਨੇ, ਕਰਵਾਤਾ ਸੀ। ਇੱਕ ਫਿਲਮ ਹੋਰ ਆਈ ਸੀ, ਮੈਨੂੰ ਉਹਦਾ ਨਾਮ ਨਹੀਂ ਯਾਦ ਆ ਰਿਹਾ, ਉਹ ਵੀ ਬੈਨ ਕਰਾਤੀ ਸੀ। ਹਵਾਏਂ ਫਿਲਮ ਆਈ ਬੱਬੂ ਮਾਨ ਦੀ, ਉਹ ਵੀ ਬੈਨ ਕਰਾਤੀ ਸੀ। ਜੇ ਇਹਨਾਂ ਨੇ ਇਹ ਸਾਡੀਆਂ ਫਿਲਮਾਂ ਨਹੀਂ ਇਹੋ ਜਿਹੀਆਂ ਚੱਲਣ ਦਿੰਦੇ, ਤਾਂ ਪੰਜਾਬ ਦੇ ਜਿਹੜੇ ਸਿੱਖ ਨੇ, ਜਿਹੜੇ ਦਰਦ ਰੱਖਦੇ ਨੇ, ਉਹਨਾਂ ਦੇ ਅਗਾੜੀ ਰਿਕੁਐਸਟ ਆ ਕਿ ਆਪਾਂ ਵੀ ਇਹ ਫਿਲਮ ਦੀ ਡਟ ਕੇ ਵਿਰੋਧਤਾ ਕਰੀਏ। ਫਿਲਮ ਨੂੰ ਡਾਇਰੈਕਟ ਵੀ ਉਹਨੇ ਖੁਦ ਕੀਤਾ, ਤੇ ਤੁਸੀਂ ਆਪ ਸੋਚ ਲਓ ਕਿ ਉਹ ਫਿਲਮ ਦੀ ਡਾਇਰੈਕਸ਼ਨ ਕਿੱਦਾਂ ਦੀ ਹੋਊਗੀ, ਜਿਹਨੂੰ ਐਕਟਿੰਗ ਨਹੀਂ ਚੱਜ ਨਾਲ ਕਰਨੀ ਆਉਂਦੀ, ਉਹਨੇ ਫਿਲਮ ਨੂੰ ਡਾਇਰੈਕਟ ਕੀਤਾ। ਤੇ ਚਲੋ, ਤੇ ਪਰ ਅਸੀਂ ਤਾਂ ਇਹ ਕਹਿ ਸਕਦੇ ਹਾਂ ਕਿ ਫਿਲਮ ਜਿਹੜੀ ਆ, ਫਿਲਮ ਦੀ ਵਿਰੋਧਤਾ ਹੋਣੀ ਚਾਹੀਦੀ ਆ, ਫਿਲਮ ਬੈਨ ਹੋਣੀ ਚਾਹੀਦੀ ਆ। ਅਕਾਲ ਤਖਤ ਵਾਲੇ ਜਿਹੜੇ ਜਥੇਦਾਰ ਆ, ਉਹਨਾਂ ਨੂੰ ਇਹ ਅਪੀਲ ਕਰਨੀ ਚਾਹੀਦੀ ਆ ਸੰਗਤਾਂ ਨੂੰ ਕਿ ਇਹ ਫਿਲਮ ਦੀ ਵੱਧ ਤੋਂ ਵੱਧ ਵਿਰੋਧਤਾ ਹੋਵੇ, ਜਾਂ ਉਹ ਚਿੱਠੀ ਲਿਖਣ ਕਿ ਇਹ ਫਿਲਮ ਜਿਹੜੀ ਆ ਪੰਜਾਬ ਦੇ ਵਿੱਚ ਨਾ ਲੱਗੀ ਜਾਵੇ। ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖ ਦੇਣ ਜਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖਣ, ਤੇ ਮੁੱਖ ਮੰਤਰੀ ਜੀ ਨੂੰ ਸਟੈਂਡ ਲੈਣਾ ਚਾਹੀਦਾ ਕਿ ਇਹ ਜਿਹੜੀ ਫਿਲਮ ਆ, ਇਹ ਪੰਜਾਬ 'ਚ ਨਾ ਲੱਗੇ। ਪਰ ਚਲੋ, ਹੁਣ ਦੇਖਦੇ ਹਾਂ ਸਰਕਾਰ ਕੀ ਕਰਦੀ ਹੈ ਤੇ ਐਕਸ਼ਨ ਲੈਂਦੀ ਆ ਜਾਂ ਨਹੀਂ ਲੈਂਦੀ। ਪਰ ਇਹ ਫਿਲਮ ਜੇ ਰਿਲੀਜ਼ ਹੁੰਦੀ ਆ ਤੇ ਸਿੱਖਾਂ ਦੀ, ਮਤਲਬ ਮੈਂ ਕਹਿ ਸਕਦਾ ਹੋਂਦ ਦਾ ਸਵਾਲ ਆ, ਸਿੱਖਾਂ ਦਾ ਕਰੈਕਟਰ ਇਹਦੇ ਵਿੱਚ ਨੀਵਾਂ ਦਿਖਾਇਆ ਗਿਆ, ਨੀਵਾਂ ਜਿਹਾ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੋ ਕੁਛ ਉਸ ਸਮੇਂ ਹੋਇਆ, ਸਭ ਕੁਛ ਸਿੱਖਾਂ ਨੇ ਹੀ ਕੀਤਾ, ਸਿੱਖਾਂ ਨੂੰ ਹੀ ਗਲਤ ਦਿਖਾਇਆ ਗਿਆ। ਤੇ ਉਸ ਸਮੇਂ ਦੀ ਜਿਹੜੀ ਹਕੂਮਤ ਸੀਗੀ ਇੰਦਰਾ ਗਾਂਧੀ, ਉਹਨੂੰ ਮਤਲਬ ਉਹਦੀ ਤਾਰੀਫ ਕੀਤੀ ਗਈ ਹੈ ਇਸ ਫਿਲਮ ਦੇ ਵਿੱਚ ਵੀ ਉਹਨੇ ਕਿੱਦਾਂ ਸਾਰਾ ਜਿਹੜਾ ਵਾ, ਕਿੱਦਾਂ ਉਹਨੇ ਇਸ ਮਾਹੌਲ ਨੂੰ, ਕਿੱਦਾਂ ਇਹਨੂੰ ਲਿਆ, ਹੱਕ 'ਚ ਲਿਆ ਜਾਂ ਕਿੱਦਾਂ ਉਹ 'ਤੇ ਕੰਟਰੋਲ ਕੀਤਾ। ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜੀ ਇੰਦਰਾ ਗਾਂਧੀ ਸੀ, ਉਹ ਕਾਂਗਰਸ ਦੀ ਪਾਰਟੀ ਦੀ ਸੀ ਤੇ ਇਹ ਜਿਹੜਾ ਇਹ ਆਪ BJP ਚੋਂ ਆ ਤੇ ਇਹ ਕਾਂਗਰਸ ਦੀ ਇੱਕ ਫਿਲਮ ਬਣਾ ਰਹੀ ਆ, ਹੈ ਨਾ, ਉਹ ਕਾਂਗਰਸ ਦੀ ਸੀ। ਪਰ ਇਹ ਤੋਂ ਪਹਿਲਾਂ ਇੱਕ ਫਿਲਮ ਹੋਰ ਆਈ ਸੀ, ਦਾ ਐਕਸੀਡੈਂਟਲ ਪ੍ਰਾਈਮ ਮਿਨਿਸਟਰ, ਇੱਦਾਂ ਸੀ ਕੋਈ। ਉਹ ਫਿਲਮ ਦੇ ਵਿੱਚ ਨਾ ਡਾਕਟਰ ਮਨਮੋਹਨ ਸਿੰਘ ਦੀ ਜੀਵਨੀ ਤੇ ਫਿਲਮ ਸੀ, ਤੇ ਉਸ ਫਿਲਮ ਦੇ ਵਿੱਚ ਨਾ ਉਹਨਾਂ ਦਾ ਵੀ ਕਰੈਕਟਰ ਜਿਹੜਾ ਵਾ, ਉਹ ਵੀ ਉਹਨ ਤੇ ਵੀ ਮਤਲਬ ਦਿਖਾਇਆ ਗਿਆ ਸੀ ਵੀ ਇਹਨਾਂ ਨੇ ਢਿੱਲਾ ਬੰਦਾ ਸੀ, ਇਹ ਤੋਂ ਕੰਮ ਨਹੀਂ ਸੀ ਹੁੰਦਾ, ਇਸ ਕਰਕੇ ਇਹਨੂੰ ਅਸਤੀਫਾ ਦੇਣਾ ਪਿਆ। ਇੱਦਾਂ ਕਰਕੇ ਬੜਾ ਤਰ੍ਹਾਂ ਦੀ ਉਹ BJP ਨੇ ਫਿਲਮ ਬਣਾਈ ਸੀ, ਅਨੁਪਮ ਖੇਰ ਜਿਹੜੇ ਸੀਗੇ, ਉਹਨੇ ਡਾਕਟਰ ਮਨਮੋਹਨ ਸਿੰਘ ਜੀ ਦਾ ਜਿਹੜਾ ਵਾ ਰੋਲ ਨਿਭਾਇਆ ਸੀ। ਅਕਸ਼ੇ ਖੰਨਾ ਸੀ ਇਹ ਫਿਲਮ ਦੇ ਵਿੱਚ। ਤੇ ਇਹ ਫਿਲਮ ਉਹਨਾਂ ਨੇ, BJP ਵਾਲਿਆਂ ਨੇ ਹੀ ਬਣਾ ਕੇ ਤੇ ਉਦੋਂ ਲਾਤੀ ਸੀ। ਪਰ ਇਹ ਫਿਲਮ ਦਾ ਲੌਜਿਕ ਨਹੀਂ ਸਮਝ ਲੱਗਾ ਵੀ BJP ਵੱਲੋਂ ਤੂੰ ਟਿਕਟ ਲੜ ਕੇ ਜਿੱਤੀ ਆ ਤੇ ਫਿਲਮ ਜਿਹੜੀ ਆ ਉਹ ਕਾਂਗਰਸ ਦੇ ਪ੍ਰਧਾਨ ਮੰਤਰੀ ਦੀ ਬਣਾ ਰਹੀ ਆ। ਚਲੋ ਦੇਖਦੇ ਆ ਕੀ ਇਹ ਫਿਲਮ ਦੇ ਵਿੱਚ, ਪਰ ਫਿਲਮ ਜਿਹੜੀ ਆ, ਫਿਲਮ ਸਿੱਖਾਂ ਨੂੰ ਇਹ ਫਿਲਮ ਦੀ ਵਿਰੋਧਤਾ ਕਰਨੀ ਚਾਹੀਦੀ ਆ। ਬਾਰ-ਬਾਰ ਇੱਕੋ ਗੱਲ ਕਹਿ ਰਿਹਾ, ਬਾਰ-ਬਾਰ ਇੱਕੋ ਗੱਲ ਕਹਿ ਰਿਹਾ। ਦੂਜੀ ਗੱਲ, ਪਤਾ ਨਹੀਂ ਇਹਦਾ ਕੀ ਵਿਗਾੜਿਆ ਸਿੱਖਾਂ ਨੇ, ਜਦੋਂ ਵੀ ਕੋਈ ਇਹਨੂੰ ਗੱਲ ਨਹੀਂ ਲੱਭਦੀ, ਸਿੱਖਾਂ ਦੇ ਉੱਤੇ ਚੜ੍ਹ ਜਾਂਦੀ ਆਣ ਕੇ। ਜਾਂ ਤੇ ਹੋਵੇ ਨਾ ਕਿ ਇਹਦਾ ਕਿਸੇ ਸਿੱਖ ਨੇ ਵੀ ਇਹਦੇ ਨਾਲ ਕੁਝ ਨੁਕਸਾਨ ਕੀਤਾ ਵਾ, ਹੈ ਨਾ, ਕੋਈ ਇਹੋ ਜਿਹੀ ਮਤਲਬ ਕੰਮ ਕੀਤਾ ਕੋਈ ਗਲਤ, ਤੇ ਤਾਂ ਤੇ ਆਪਾਂ ਕਹਿ ਸਕਦੇ ਹਾਂ ਕਿ ਪਿਛੋਕੜ ਦੇ ਵਿੱਚ ਜਾਂ ਇਹਦੇ ਦਾਦਿਆਂ ਦੂਦਿਆਂ ਤੋਂ ਕੋਈ ਮਤਲਬ ਹੋ ਗਿਆ ਕੰਮ। ਕੰਮ ਇਹੋ ਜਿਹਾ ਹੋਇਆ ਵੀ ਨਹੀਂ, ਤਾਂ ਵੀ ਨਾ ਇਹਨੂੰ ਕੋਈ ਇਤਿਹਾਸ ਦਾ ਪਤਾ, ਸੁਣੀਆਂ ਸੁਣਾਈਆਂ ਗੱਲਾਂ, ਤੇ ਇਹਨੂੰ ਪਤਾ ਤੇ ਹੈ ਨਹੀਂ ਆ ਕਿਸੇ ਗੱਲ ਦਾ, ਡਿਟੇਲ ਤਾਂ ਇਹਨੂੰ ਪਤਾ ਹੀ ਨਹੀਂ ਆ ਕੀ ਸੱਚ ਆ ਕੀ ਝੂਠ ਆ, ਤੇ ਫਿਲਮ ਬਣਾਉਣ ਤੁਰ ਪੈਂਦੇ ਇਹੋ ਜਿਹੇ ਲੋਕ। ਫਿਰ ਜ਼ੈਡ ਸਿਕਿਉਰਟੀਆਂ ਮੰਗਦੇ ਆ, ਜ਼ੈਡ ਪਲੱਸ ਮੰਗਦੇ ਆ ਸਰਕਾਰਾਂ ਤੋਂ ਕਿ ਸਾਡੇ ਕੋਲ ਚਪੇੜਾਂ। ਚਪੇੜਾਂ ਵਾਲੇ ਕੰਮ ਤੇ ਇਹ ਆਪ ਕਰਦੀ ਆ, ਠੀਕ ਆ, ਆਪੇ ਡਾਇਰੈਕਟ ਕੀਤੀ ਆ ਫਿਲਮ। ਫਿਲਮ ਇਹਦੀ ਪਹਿਲੀ ਗੱਲ ਹੈ, ਇਹਦੀ ਕੋਈ ਪਿਛਲੇ ਕੁਝ ਕੁ ਸਮੇਂ ਤੋਂ ਇਹਦੀ ਕੋਈ ਫਿਲਮ ਨਹੀਂ ਚੱਲਣ ਡਈ। ਧੱਕੜ ਫਿਲਮ ਆਈ, ਧਾਕੜ ਫਿਲਮ, ਸੌਰੀ, ਧਾਕੜ ਫਿਲਮ, ਮੈਂ ਕਹਿ ਸਕਦਾ ਕਿ ਉਹ ਉਸਨੇ 10 ਲੱਖ ਤੱਕ ਨਹੀਂ ਕਮਾਇਆ। 10 ਲੱਖ, 10 ਲੱਖ ਵੀ ਮੈਂ ਜ਼ਿਆਦਾ ਕਹਿ ਤਾ। ਇੰਨੀ ਬੁਰੀ ਤਰ੍ਹਾਂ ਫਲੌਪ ਫਿਲਮ ਹੋਈ। ਉਸ ਤੋਂ ਪਹਿਲਾਂ ਵੀ ਇੱਕ ਹੋਰ ਪਹਿਲੀ ਫਿਲਮ ਆਈ, ਉਹ ਵੀ ਨਹੀਂ ਚੱਲੀ। ਇਸ ਕਰਕੇ ਜਦੋਂ ਕੋਈ ਬੰਦਾ ਫਲੌਪ ਹੋ ਜਾਂਦਾ ਨਾ, ਉਹ ਤੇ ਹਰ ਬੰਨੇ ਕੰਟਰੋਵਰਸੀ ਜਿਹੀ ਭਾਲਦਾ ਕਿ ਮੈਨੂੰ ਕੰਟਰੋਵਰਸੀ ਮਿਲ ਜੇ ਇੱਕ ਵਾਰੀ, ਮੈਂ ਇੱਕ ਵਾਰੀ ਫੇਰ ਹਿੱਟ ਹੋਵਾਂ। ਕਿਉਂਕਿ ਜਿਹੜੀ ਸ਼ੋਹਰਤ ਆ ਨਾ, ਇਹ ਕਿਸੇ ਕਿਸੇ ਨੂੰ ਰਾਸ ਆਉਂਦੀ ਹੈ। ਦੂਜੀ ਗੱਲ, ਹਰ ਇੱਕ ਬੰਦਾ ਚਾਹੁੰਦਾ ਮੈਂ ਵੀ ਉੱਦਾਂ ਹੀ ਰਵਾਂ, ਸੁਰਖੀਆਂ 'ਚ ਹੀ ਰਵਾਂ ਹਰ ਵੇਲੇ। ਤੇ ਹੁਣ ਉਹਦੀ ਜੇ ਗੱਲ ਨਹੀਂ ਹੈਗੀ, ਪਰ ਇਹ ਫਿਲਮ ਦੀ ਬਾਰ-ਬਾਰ ਗੱਲ ਕਰ ਰਿਹਾ, ਫਿਲਮ ਦੀ ਵਿਰੋਧਤਾ ਕਰਨੀ ਬਣਦੀ ਆ ਸਾਰੇ ਸਿੱਖ ਜਥੇਬੰਦੀਆਂ ਨੂੰ, ਸਾਰੇ ਪੰਜਾਬੀਆਂ ਨੂੰ। ਜੇ ਤੁਸੀਂ ਕੁਛ ਨਹੀਂ ਨਾ ਕਰ ਸਕਦੇ ਤੇ ਹਰ ਇੱਕ ਬੰਦਾ ਫੇਸਬੁੱਕ, ਇੰਸਟਾਗ੍ਰਾਮ ਤੇ ਚਲਾਉਂਦਾ ਹੀ ਆ, ਉਸ ਤੇ ਜਾ ਕੇ ਇਹ ਫਿਲਮ ਦੀ ਵਿਰੋਧਤਾ ਕਰਨੀ ਚਾਹੀਦੀ ਆ। ਬਸ ਇੰਨੀ ਕੁ ਬੇਨਤੀ ਆ ਜੀ, ਤੇ ਕਹੀਆਂ ਸੁਣੀਆਂ ਗੱਲਾਂ ਦੀ ਮਾਫੀ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।